ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰਿਓ, ਆਓ ਧੰਨ ਧੰਨ ਸੰਤ Baba Hazara Singh Ji ਛੋਟੇ gumna Wale, ਸੋ ਉਹਨਾਂ ਦੇ ਬਚਨਾਂ ਦੀ ਸਾਂਝ ਆਪ ਜੀ ਦੇ ਨਾਲ ਪਾ ਰਹੇ ਹਾਂ। ਸੋ ਉਹ ਬਚਨ ਜਿਹੜੇ ਗੁਰਮੁਖ ਪਰਿਵਾਰਾਂ ਦੇ ਨਾਲ ਬਾਬਾ ਜੀ ਨੇ ਕੀਤੇ ਸਨ, ਜੋ ਸਾਖੀਆਂ ਦੇ ਰੂਪ ਦੇ ਵਿੱਚ ਆਪ ਜੀ ਦੇ ਨਾਲ ਸਾਂਝ ਪਾ ਰਹੇ ਹਾਂ। ਸੋ ਆਓ ਅੱਜ ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਆਪ ਜੀ ਦੇ ਨਾਲ ਇੱਕ ਸਾਖੀ ਦੀ ਸਾਂਝ ਪਾਉਣ ਲੱਗੇ ਹਾਂ। ਇਹ ਸਾਖੀ ਸਰਦਾਰ ਪਿਆਰਾ ਸਿੰਘ ਜੀ ਸਹਾਰੀ, ਜੋ ਕਿ ਘੁੰਮਣਾ ਦੇ ਨੇੜੇ ਹੀ ਪਿੰਡ ਸੁਹਾਰੀ ਹੈ, ਉੱਥੋਂ ਦੀ ਹੈ। ਸਰਦਾਰ ਪਿਆਰਾ ਸਿੰਘ ਦੱਸਦੇ ਸਨ ਕਿ ਅੱਜ ਤੋਂ ਪੰਜੀ ਸਾਲ ਪਹਿਲਾਂ ਦੀ ਗੱਲ ਹੈ ਕਿ ਮੈਂ ਬਾਬਾ ਜੀ ਦੇ ਦਰਸ਼ਨ ਕਰਨ ਲਈ ਡੇਰੇ ਆਇਆ। ਮੈਂ ਆਪਣੀ ਜਵਾਨੀ 'ਚ ਚੋਰ, ਜੁਆਰੀਆ ਅਤੇ ਤਗੜਾ ਵੈਲੀ ਸਾਂ ਅਤੇ ਸਾਡੇ ਹੀ ਪਿੰਡ ਦਾ ਇੱਕ ਹੋਰ ਆਦਮੀ ਸੱਟਾ ਭਾਵ ਜੂਆ ਖੇਡਦਾ ਸੀ ਅਤੇ ਅਸੀਂ ਦੋਵੇਂ ਜਾਣੇ ਚਾਹੁੰਦੇ ਸਾਂ ਕਿ ਸਾਨੂੰ ਕੋਈ ਦੜੇ ਸੱਟੇ ਦਾ ਨੰਬਰ ਦੱਸਣ ਵਾਲਾ ਬਾਬਾ ਲੱਭੇ। ਤਾਂ ਬਾਬਾ ਜੀ ਦੀ ਉਹਨਾਂ ਦਿਨਾਂ ਵਿੱਚ ਬਹੁਤ ਪ੍ਰਸਿੱਧੀ ਸੀ ਅਤੇ ਮੈਂ ਅਤੇ ਮੇਰੇ ਪਿੰਡ ਦਾ ਉਹ ਵਪਾਰੀ, ਅਸੀਂ ਦੋਵੇਂ ਹੀ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ ਅਤੇ ਉਹ ਵਪਾਰੀ ਨੇ ਇੱਕ ਮੁੱਠ ਮਿੱਟੀ ਭਾਵ ਧਨ ਮੰਗਿਆ ਅਤੇ ਸਰਦਾਰ ਪਿਆਰਾ ਸਿੰਘ ਕਹਿੰਦੇ, ਮੈਂ ਦੋ ਰੋਟੀਆਂ ਅਤੇ ਨਾਮ ਬਾਬਾ ਜੀ ਤੋਂ ਮੰਗਿਆ। ਉਦੋਂ ਤੋਂ ਬਾਬਾ ਜੀ ਮੈਨੂੰ ਨਾਮਧਾਰੀਆ ਆਖ ਕੇ ਬੁਲਾਉਂਦੇ ਸਨ। ਇੱਕ ਦਿਨ ਆਪ ਨੇ ਆਖਿਆ, ਨਾਮਧਾਰੀਆ, ਤੂੰ ਦੋ ਰੋਟੀਆਂ ਮੰਗੀਆਂ ਅਤੇ ਮੈਂ ਤੇਰੇ ਲਈ ਲੰਗਰ ਲਾ ਦਿੱਤੇ ਹਨ, ਘੂਰ ਕੇ ਲੈ ਜਾਇਆ ਕਰ, ਪਰ ਤੂੰ ਨਾਮ ਨਹੀਂ ਜਪਦਾ, ਉਹ ਵੀ ਜਪਿਆ ਕਰ। ਸਰਦਾਰ ਪਿਆਰਾ ਸਿੰਘ ਕਹਿੰਦੇ, ਫਿਰ ਮੈਂ ਆਪਣੇ ਪਿੰਡ ਤੋਂ ਪਿੰਡ ਸੋਹਲ ਵਿੱਚ ਆ ਕੇ ਰਹਿਣ ਲੱਗ ਪਿਆ।
ਅਤੇ ਮੈਂ ਮਸਤਾਨਿਆਂ ਦੀ ਤਰ੍ਹਾਂ ਹੋ ਗਿਆ ਬਾਬੇ ਜੀ ਦੇ ਪ੍ਰੇਮ ਦੇ ਵਿੱਚ। ਮੇਰੇ ਸਿਰ 'ਤੇ ਲੰਮੀਆਂ ਲੰਮੀਆਂ ਜੜਾਵਾਂ ਬੱਝ ਗਈਆਂ ਤੇ ਕੋਈ ਐਸਾ ਜੁਰਮ ਦੋਸ਼ ਉਸ ਸਮੇਂ ਮੇਰੇ ਉੱਪਰ ਲੱਗ ਗਿਆ ਕਿ ਮੈਨੂੰ ਸਰਕਾਰ ਵੱਲੋਂ ਗੋਲੀ ਮਾਰ ਦੇਣ ਦਾ ਹੁਕਮ ਹੋ ਗਿਆ। ਤੇ ਇੱਧਰ ਬਾਬਾ ਜੀ ਦੀ ਕਿਰਪਾ ਦੇ ਸਦਕਾ, ਕਿਉਂਕਿ ਮੈਂ ਤਨ ਮਨ ਧਨ ਦੇ ਨਾਲ ਬਾਬਾ ਜੀ ਨੂੰ ਯਾਦ ਕਰਦਾ ਤੇ ਬਾਬਾ ਜੀ ਦੀ ਕਿਰਪਾ ਸਦਕਾ ਮੇਰੀ ਉਸ ਕੇਸ ਦੇ ਵਿੱਚੋਂ ਬੰਦ ਖਲਾਸੀ ਹੋ ਗਈ। ਬਾਬਾ ਜੀ ਨੇ ਮੈਨੂੰ ਬਚਾ ਲਿਆ। ਤੇ ਉਸ ਤੋਂ ਮਗਰੋਂ ਮੈਂ ਚੋਰੀ ਛੱਡ ਦਿੱਤੀ ਅਤੇ ਦੜਾ ਲਾਉਣਾ ਵੀ ਤਿਆਗ ਦਿੱਤਾ। ਸੋ ਇੱਕ ਵਾਰ ਬਾਬਾ ਜੀ ਨੇ ਮੈਨੂੰ ਦੋ ਬਾਟੇ ਲੱਸੀ ਦੇ ਛਕਾ ਕੇ ਬੋਲੇ, ਚੰਗੀ ਤਰ੍ਹਾਂ ਚੀਥਾਂ ਬੰਦ ਕਰ ਦੇ ਓਏ ਤੇ ਉੱਠ ਕੇ ਮੇਰੇ ਭੌਂਕ ਤੇ ਮੁਹੰਮਦੀ ਮੁਹੰਮਦੀ ਬੋਲ। ਸੋ ਇੰਨਾ ਕਹਿਣ ਦੀ ਦੇਰ ਸੀ, ਮੇਰੀ ਜ਼ਿੰਦਗੀ ਹੋਰ ਦੀ ਹੋਰ ਹੋ ਗਈ। ਤੇ ਸਰਦਾਰ ਪਿਆਰਾ ਸਿੰਘ ਕਹਿੰਦੇ, ਇੱਕ ਦਿਨ ਮੈਂ ਸੁੱਖਾ ਪੀ ਲਿਆ ਤੇ ਇੱਕ ਬੀਬੀ ਨੂੰ ਕਿਹਾ ਕਿ ਮੈਨੂੰ ਚੋਲਾ ਸਿਉਂ ਦਿਓ। ਤੇ ਬਾਬਾ ਜੀ ਦੇ ਬਚਨਾਂ ਸਦਕਾ ਜਦੋਂ ਦੀ ਲੱਸੀ ਛਕੀ ਸੀ, ਮੇਰੀ ਦਸ਼ਾ ਮਸਤਾਨਿਆਂ ਵਾਲੀ ਹੋ ਗਈ ਸੀ। ਮੈਨੂੰ ਕੁਝ ਵੀ ਨਾਮ ਤੋਂ ਬਿਨਾਂ ਚੇਤੇ ਨਹੀਂ ਸੀ। ਮੈਂ ਮਸਤਾਨਿਆਂ ਦੇ ਵਾਂਗ ਘੁੰਮਦਾ ਫਿਰਦਾ ਸੀ। ਤਾਂ ਉਸ ਮਾਈ ਨੇ ਮੈਨੂੰ ਇੱਕ ਟਾਕੀਆਂ ਵਾਲੀ ਪੁਰਾਣੀ ਰਜਾਈ ਦਾ ਚੋਲਾ ਸਿਉਂ ਦਿੱਤਾ ਤੇ ਚੋਲਾ ਪਾ ਕੇ ਕਿਸੇ ਅਗੰਮੀ ਜੋਸ਼ ਵਿੱਚ ਮੈਂ ਕਾਦੀਆਂ ਵਿਖੇ ਮਿਰਜ਼ਾਈਆਂ ਦੀ ਮਸਜਿਦ ਵਿੱਚ ਜਾ ਕੇ ਫਤਿਹ ਬੁਲਾਈ। ਉਹ ਚੁੱਪ ਰਹੇ, ਉਹਨਾਂ ਨੇ ਕੁਝ ਨਹੀਂ ਕਿਹਾ। ਫਿਰ ਉਹਨਾਂ ਨੇ ਆਪਣੀ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ ਤੇ ਮੈਂ ਚੁੱਪ ਕਰਕੇ ਉਹਨਾਂ ਦੇ ਕੋਲ ਖੜ੍ਹਾ ਹੋ ਗਿਆ। ਜਦੋਂ ਮੁਸਲਮਾਨਾਂ ਨੇ ਆਪਣੀ ਨਮਾਜ਼ ਪੜ੍ਹ ਲਈ ਤਾਂ ਮੈਂ ਉਹਨਾਂ ਦੇ ਕੋਲੋਂ ਜੋ ਉੱਚੀ ਮਨਾਰ ਕਾਦੀਆਂ ਦੇ ਵਿੱਚ ਹੈ, ਉਸ ਉੱਪਰ ਚੜ੍ਹਨ ਦੀ ਆਗਿਆ ਮੰਗੀ।
ਉਹਨਾਂ ਨੇ ਮੇਰੀ ਆਗਿਆ ਮੰਨ ਲਈ ਤੇ ਮੈਨੂੰ ਇੱਕ ਮੌਲਵੀ ਦੇ ਦਿੱਤਾ ਤੇ ਆਖਿਆ, ਇਹਦੇ ਨਾਲ ਤੁਸੀਂ ਜਾ ਕੇ ਇਸ ਮਨਾਰ 'ਤੇ ਚੜ੍ਹ ਕੇ ਦਰਸ਼ਨ ਕਰ ਸਕਦੇ ਹੋ। ਤੇ ਉਸ ਮੌਲਵੀ ਦੇ ਮਗਰ ਮਗਰ ਮੈਂ ਤੁਰ ਪਿਆ। ਜਦੋਂ ਮੈਂ ਪਹਿਲੀ ਛੱਤੇ ਚੜ੍ਹ ਕੇ ਕੂਕ ਮਾਰ ਕੇ ਬੋਲਿਆ, ਬਾਬਾ ਜੀ ਸਤਿਗੁਰੂ ਨਾਨਕ ਦੇਵ, ਬਾਬਾ ਜੀ ਸਤਿਗੁਰੂ ਨਾਨਕ ਦੇਵ, ਕਾਇਮ ਹੋ ਜਾਂ ਮੁਗਲ ਪਹਿਲਵਾਨ। ਤੇ ਜਦੋਂ ਮੈਂ ਦੂਸਰੀ ਅਤੇ ਤੀਸਰੀ ਛੱਤ 'ਤੇ ਚੜ੍ਹ ਕੇ ਮੈਂ ਇੱਦਾਂ ਹੀ ਬੋਲੀ ਗਿਆ ਤਾਂ ਮੌਲਵੀ ਔਖਾ ਹੋਇਆ, ਪਰ ਬਾਬਾ ਜੀ ਦੀ ਕਿਰਪਾ ਦੇ ਸਦਕਾ ਮੈਂ ਨਿਰਭੈ ਹੋ ਕੇ ਬਾਬੇ ਨਾਨਕ ਦੇ ਨਾਮ ਦੇ ਨਾਅਰੇ ਮਾਰਦਾ ਰਿਹਾ। ਆਪ ਨੇ ਮੇਰੇ 'ਤੇ ਕਿਰਪਾ ਕੀਤੀ, ਮੈਂ ਸਦਾ ਲਈ ਉਹਨਾਂ ਦੇ ਨਾਮ ਦਾ ਦੀਵਾਨਾ ਬਣ ਗਿਆ। ਸੋ ਗੁਰਮੁਖ ਪਿਆਰਿਓ, ਵੇਖੋ ਕਿਸ ਤਰ੍ਹਾਂ ਬਾਬਾ ਜੀ ਨੇ ਉਸ ਵੈਲੀ ਦੀ, ਜਿਹੜਾ ਠੱਗੀਆਂ, ਚੋਰੀਆਂ, ਜੂਆ ਵਗੈਰਾ ਖੇਡਦਾ ਸੀ, ਜਿਹਦੀ ਬਿਰਤੀ ਮਾੜੇ ਕੰਮਾਂ ਵੱਲ ਲੱਗੀ ਹੋਈ ਸੀ, ਕਿਸ ਤਰ੍ਹਾਂ ਉਸਦੀ ਬਾਬਾ ਜੀ ਨੇ ਕਿਰਪਾ ਸਦਕਾ ਨਾਮ ਵਾਲੇ ਬੰਨੇ ਉਸਦੀ ਬਿਰਤੀ ਲਾ ਦਿੱਤੀ। ਸੋ ਮਹਾਂਪੁਰਖ ਜਿਸ ਦੇ ਵੱਲ ਵੀ ਨਿਗਾਹ ਕਰਕੇ ਦੇਖ ਲੈਂਦੇ ਸਨ, ਸੋ ਉਸ ਦਾ ਜਨਮ ਮਰਨ ਕੱਟ ਦਿੰਦੇ ਸਨ। ਸੋ ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਆਪਾਂ ਵੀ ਬਾਬਾ ਜੀ ਦੇ ਬਚਨਾਂ ਦੇ ਉੱਪਰ ਚੱਲੀਏ, ਆਪਾਂ ਵੀ ਮਲ ਖਾਣੇ ਤਿਆਗ ਕਰੀਏ, ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਖੰਡੇ ਬਾਟੇ ਦੀ ਪੌਲ ਬਾਬਾ ਜੀ ਕਹਿੰਦੇ ਹੁੰਦੇ ਸਨ, ਅਕਾਲ ਤਖਤ ਤੋਂ ਪੱਕੀ ਮੋਹਰ ਲਵਾਉਣੀ ਚਾਹੀਦੀ ਹੈ। ਸੋ ਆਪਾਂ ਮਲਪਾ ਖਾਣੇ ਤਿਆਗ ਕੇ ਗੁਰੂ ਸ਼ਬਦ ਦੀ, ਸਤਿਨਾਮ ਵਾਹਿਗੁਰੂ ਦੀ ਕਮਾਈ ਕਰੀਏ, ਤਾਂ ਜੋ ਸਾਡੀ ਵੀ ਇਸ ਸੰਸਾਰ ਤੋਂ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਬੰਦ ਖਲਾਸੀ ਹੋ ਜਾਵੇ। ਸੋ ਗੁਰੂ ਵਾਲੇ ਬਣ ਕੇ ਨਾਮ ਜਪ ਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ। ਸੋ ਬੋਲਦਿਆਂ ਚੱਲਦਿਆਂ ਇੱਕ ਨਹੀਂ ਬੜੀਆਂ ਗਲਤੀਆਂ ਹੋ ਗਈਆਂ, ਸਾਧ ਸੰਗਤ ਬਖਸ਼ਣ ਯੋਗ ਹੈ। ਸੋ ਕਿਰਪਾ ਕਰਕੇ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਸੋ ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਜੀ। ਸੋ ਇੱਥੇ ਸਾਡੇ ਨਾਲ ਫਤਿਹ ਬੁਲਾਵੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।